ਤਦੋਂ ਵੀ ਦੇਖੇ ਖੜੇ ਆ ਔਰ ਇਸ ਕੰਦੇ ਵਿੱਚ ਇੱਕ ਬੜਾ ਬੁੱਢਾ ਆਤਸਾ ਹੋਇਆ ਸੀਗਾ 29 ਅਗਸਤ ਨੂੰ ਜੀਵਨਸ ਮਸੀਹ ਪੁੱਤਰ ਵੀਰਾ ਮਸੀਹ ਵਾਸੀ ਤਲਵੰਡੀ ਵਿਰਕ ਉਹ ਹੜਾ ਦੇ ਪ੍ਰਕੋਪ ਦੇ ਵਿੱਚ ਉਹਦੇ ਮਨ ਦੇ ਵਿੱਚ ਦਸਵਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜਾ ਦੇ ਵਿੱਚ ਪ੍ਰਭਾਵਿਤ ਹੋਏ ਨੇ ਤੇ ਜਿਹੜੇ ਹੜਾ ਦੇ ਵਿੱਚ ਫਸੇ ਦੇ ਨੇ ਉਹਨਾਂ ਨੂੰ ਮੈਂ ਕੱਢ ਕੇ ਲਿਆਵਾਂ ਕੋਜ਼ ਜਸਬੇਨ ਮੇਨ ਕੋਜ਼ ਸੇਵਾ ਭਾਵ ਨੂੰ ਲੈ ਕੇ ਉਹ ਸਰਾਮਾ ਤੋਂ ਅਗਲੇ ਪਾਸੇ ਹਰਦਾਨ ਤੇ ਮੰਗਲ ਚਲੇ ਗਿਆ ਅ ਜਸਬੇਨ ਨੂੰ ਬੰਦੇ ਲੈ ਕੇ ਪਾਣੀ ਚੋਂ ਫੜ ਰਿਆ ਸੀਗਾ ਤੇ ਉਹਨੂੰ ਉੱਥੇ ਸੱਤ ਦੱਸ ਗਿਆ ਤੇ ਮਾੜੀ ਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ ਉਹਨੂੰ ਹਸਪੀਟਲ ਵੀ ਲੈ ਕੇ ਗਏ ਔਰ ਡਾਕਟਰ ਨੇ ਵਾਅਦਾ ਲਾਇਆ ਪਰ ਉਹ ਬਚਾ ਨਹੀਂ ਸਕਿਆ ਸੋ ਬੜਾ ਦੁਖਦਾਈ ਸੀ ਮੈਂ ਉਸ ਵਕਤ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ ਫਦਰ ਜੇਜਿਸ ਆ ਪਰਸੂ ਦੇ ਬੇਟੇ ਮਨਤੀ ਜੀ ਰਫੀ ਜੀ ਆ ਸਾਡੇ ਗੋਰੀ ਦੀ ਵਲੇ ਸਲੀਮਪੁਰ ਰਗਾਨਾ ਤੋਂ ਸਰਪੰਸਾਭ ਨੇ ਇਹਨਾਂ ਨੇ ਕਿਹਾ ਵੀ ਇੱਕ ਬਹੁਤ ਵੱਡਾ ਦੁਕਾਨ ਤੋਆ ਉਹਨੂੰ ਆਦੋ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਛ ਨਹੀਂ ਸਕਦੇ ਉਹ ਨੌਜਵਾਨ ਮੁੰਡਾ ਸੀ ਜੀਵਨ ਮਸੀਹ ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ ਵੀ 25 ਦਿਨ ਪਹਿਲਾਂ ਦੁਕਾਨ ਤੋਆ ਉਹਦਾ ਵੱਡਾ ਭਰਾ ਉਹਦੀ ਮੌਤ ਹੋ ਗਈ ਸੀ ਤੇ ਕੋਈ ਲਫਤ ਨਹੀਂ ਸੀ ਕੀ ਕਰਦੇ ਇਹ ਬੱਚੀ ਕੋਲ ਆਏ ਸਾ ਤਾਂ ਫੇਰ ਇਹੋ ਹੀ ਮਨ ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ ਤੇ ਮੈਨੂੰ ਅੱਜ ਇਸ ਗੱਲ ਦੀ ਧਾਰ ਇਸਾ ਅੱਜ ਪੰਜਾਬ ਦੇ ਵਿੱਚ ਜਿਹੜੀ ਆਵਾੰਗੀ ਪਾਰਟੀ ਦੀ ਸਰਕਾਰ ਆ ਆ ਭਗਵੰਤ ਮਾਨ ਜੀ ਦੀ ਜਿਹੜੇ ਸਾਡੇ ਮੁੱਖ ਮੰਤਰੀ ਨੇ ਉਹਨਾਂ ਦੀ ਯੋਗ ਅਗਵਾਈ ਥੱਲੇ ਖੜ ਪੀੜਤਾ ਲਈ ਬਹੁਤ ਕੁਝ ਕੀਤਾ ਜਾ ਰਿਹਾ ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਉਹ ਜਿਹੜਾ ਜੀ ਸਾਡੇ ਚੋ ਜੁਦਾ ਹੋ ਗਿਆ ਆ ਖਾਸ ਕਰਕੇ ਇਹ ਬੱਚਾ ਤੇ ਸੱਪ ਦਸਨ ਨਾਲ ਗਿਆ ਸੇਵਾ ਕਰ ਰਿਹਾ ਸੀ ਉਹਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜਾ ਬਹੁਤ ਆਪਣੇ ਆਪ ਨੂੰ ਸੁਭਾ ਸਕੋ ਇਹ ਇਨਸਾਨ ਦੀ ਕੀਮਤ ਨਹੀਂ ਹੈਗੀ ਜਿੰਨੀ ਮਰਜ਼ੀ ਕੀਮਤ ਲਾ ਲਓ ਬੰਦੇ ਦੀ ਕੋਈ ਕੀਮਤ ਨਹੀਂ ਕੋਈ ਉਹਦੀ ਪਰਵਾਹੀ ਨਹੀਂ ਪਰ ਆ ਇੱਕ ਛੋਟੀ ਜੀ ਰਕਮ 4 ਲੱਖ ਰੁਪਏ ਦੀ ਇਹ ਸਾਡੀ ਬੇਟੀ ਨੂੰ ਛੋਟੇ ਬੱਚਿਆਂ ਨੂੰ ਬਾਪਾ ਬਣੂ ਮਾੜਾ ਮੋਟਾ ਆਸਲਾ ਦੇਣ ਵਾਸਤੇ ਮੋਦੀ ਜੀ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਦੌੜ ਦੇ ਵਿੱਚ ਵੱਚ ਸਕੇ ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਦੇਖੋ 29 ਅੱਠ ਨੂੰ ਇਹ ਵਾਕਿਆ ਹੋਇਆ ਤੇ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ मिल गए 4 लाख रुपया सो 12-13 ਦਿਨਾਂ 13 ਦਿਨ ਹੋ ਗਏ ਅੰਦਰ ਤੇ ਮੈਂ ਸਮਝਣਾ ਵੀ ਭਗਵੰਤ ਮਾਨ ਜੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲ ਆ ਜਿੱਤੋਂ ਤੱਕ ਇਹੋ ਜਿਹੇ ਮਸਲੇ ਹੁੰਦੇ ਔਰ ਅੱਜ ਸਾਰਾ ਪੰਜਾਬ ਇਸ ਪਾਸੇ ਪ੍ਰਭਾਵਿਤ ਹੋਇਆ ਪਿਆ ਔਰ ਵਧੀਆ ਗੱਲ ਇਹ ਹੋਈ ਆ ਕਿ ਅੱਜ ਸਾਰੀ ਤੇ ਜਾਗੀ ਆ ਹਰ ਇਨਸਾਨ ਇੱਕ ਦੂਜੇ ਦੀ ਮਤਲਬ ਉੱਪਰ ਤਗੜਾ ਹੋ ਕੇ ਲੱਗਾ ਸਵਾਗਤ ਹੈ ਤਲਵੰਡੀ ਵਿਰਕ ਆਏ ਆ ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਜਿਉਣਾ ਤੋਂ ਬਿਨਾਂ ਨਹੀਂ ਵਿਆਹ ਕਰਦੇ ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਚੁਗਿਆ ਅਸੀਂ ਹਾਜ਼ਰ ਆ ਪੂਰਾ ਸਾਡਾ ਸੰਗੋਗ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਿਲ ਨਾ ਹੋਵੇ ਸਰਪੰਚ ਸਾਹਿਬ ਤੁਸੀਂ ਇੱਥੇ ਹੋ ਬਿਲਕੁਲ ਤੁਸੀਂ ਹੋਰ ਵੀ ਤੁਸੀਂ ਇੱਥੇ ਹੋ ਮੋਤੀ ਜੀ ਇਹ ਪਰਿਵਾਰ ਨੂੰ ਕੋਈ ਕਿਸੇ ਸਾਰਿਆਂ ਨੇ ਸੋ والله ਸਾਰਾ ਜਿੰਨਾ ਪਰਿਵਾਰ ਆ ਸਾਡਾ ਆਪਣਾ ਪਰਿਵਾਰ ਔਰ ਮੈਂ ਅੱਗੇ ਵੀ ਕਿਹਾ ਵੀ ਜਿੱਥੋਂ ਤੱਕ ਇਸ ਭਾਈਚਾਰੇ ਦੀ ਗੱਲ ਆ ਸਾਨੂੰ ਦੋ ਮਾਰਾਂ ਪੈਂਦੀਆਂ ਨੇ ਇੱਕ ਤੇ ਗਰੀਬੀ ਆ ਦੂਜੀ ਅਨਪੜਤਾ ਸੋ ਆਪਾਂ ਦੋਵਾਂ ਦੇ ਖਿਲਾਫ ਲੜਨਾ ਆਪਣੀ ਅੱਗੇ ਜ਼ਿੰਦਗੀ ਵਧੀਆਂ ਕਰਨੀ ਆ ਸੋ ਮੈਂ ਪਰਿਵਾਰ ਨੂੰ ਵੀ ਨਗਰ ਨੂੰ ਵੀ ਇਹ ਵਿਸ਼ਵਾਸ ਦਵਾਉਣਾ ਕਿ ਇਹੋ ਜਿਹੇ tufaan ਦੇ ਵਿੱਚ ਪਰਮਾਤਮਾ ਕਿਸੇ ਨੂੰ ਨਾ ਪਾਵੇ ਪੰਜ ਅੱਜ ਆ ਗਿਆ ਯਾਪਾ ਅੰਮ੍ਰਿਤ ਨਾਲ ਪਰਿਵਾਰ ਔਰ ਰਗਨ ਦੇ ਨਾਲ ਖੜਿਆ ਤੇ ਬਹੁਤ ਬਹਾ ਕਹਿੰਦਾ ਹੋਇਆ ਉਸ ਅਜ਼ੀਜ਼ ਜੁਲੀਅਨ ਮਸੀਹ ਨੂੰ ਸ਼ਰਦਾ ਦੇ ਫੁੱਲ ਵੀ ਭੇਟ ਕਰਦਾ ਤੇ ਮਹਾਤਮਾ ਆਪਣੇ ਚਰਨਾਕ ਜੀ ਨੂੰ ਵਾਸਦੇਵੇ ਔਰ ਪਿੱਛੇ ਪਰਿਵਾਰ ਨੂੰ ਪੂਰੀ ਹਿੰਮਤ ਦੇਵੇ ਕਿ ਇਸ ਦੁੱਖ ਦੀ ਘੜੀ ਚੋਂ ਉਹ ਨਿਕਲ ਸਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਜੈ ਮਸੀਹ ਜੈ ਮਸੀਹ